ਅਸੀਂ ਕਿਉਂਕਿ ਮੇਰਾ ਮਹਿਕਮਾ ਜੁੜਿਆ ਹੋਇਆ ਸਾਰੇ ਹੀ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹਨਾਂ ਦੀ ਭਲਾਈ ਦੇ ਲਈ। ਸੋ ਪਹਿਲਾਂ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹਨਾਂ ਦੀ ਅਸੈਸਮੈਂਟ ਕਰਦਾ ਹੈ, ਉਹਨਾਂ ਨੂੰ ਬੁਲਾ ਕੇ ਵੀ ਕੀ ਚਾਹੀਦਾ। ਸੋ ਤਿੰਨ ਕੁ ਮਹੀਨੇ ਪਹਿਲਾਂ ਅਸੀਂ ਕੈਂਪ ਲਾਇਆ ਸੀ। ਸੋ ਉਹਨਾਂ ਨੂੰ ਜੋ ਵੀ ਚੀਜ਼ਾਂ ਲੋੜੀਂਦੀਆਂ ਨੇ, ਖਾਸ ਕਰਕੇ ਕਿਉਂਕਿ ਮੈਂ ਅੱਜ ਮਲੋਟ 'ਚ ਬੈਠੀ ਹਾਂ, ਸੋ ਸਾਡੇ ਮਲੋਟ ਦੇ ਹੀ ਨੇ, ਸਾਡੇ ਕੋਲੇ ਪੰਤਾਲੀ ਬੈਨੀਫਿਸ਼ਰੀ ਮਲੋਟ ਦੇ ਲੱਭੇ ਸੀ, ਜਿਨ੍ਹਾਂ ਨੂੰ ਅੱਜ ਅਸੀਂ ਤਕਰੀਬਨ ਬਾਈ ਲੱਖ ਦੀ ਲਾਗਤ ਦੇ ਨਾਲ ਉਹਨਾਂ ਨੂੰ wheel chair, electric wheel chair ਜਾਂ ਹੋਰ ਕੋਈ ਕ੍ਰੈਚਸ ਹੈ ਜਾਂ ਕੰਨਾਂ ਨੂੰ ਲਾਉਣ ਵਾਲੀਆਂ ਮਸ਼ੀਨਾਂ ਜਾਂ ਜਿਹੜੇ ਦੇਖ ਨਹੀਂ ਸਕਦੇ ਉਹਨਾਂ ਲਈ ਅਪਲਾਇੰਸਿਸ ਹੈ। ਸੋ ਇੱਕ ਤਰ੍ਹਾਂ ਨਾਲ ਅਸੀਂ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਵਿੱਚ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਜੋ ਜ਼ਿਲ੍ਹਾ ਭਲਾਈ ਅਫਸਰ ਮੇਰੇ ਨਾਲ ਬੈਠੇ ਨੇ, ਇਹਨਾਂ ਨੇ ਕਾਫੀ ਜ਼ਿਆਦਾ ਆਪ ਪੇਨਸ ਲੈ ਕੇ ਜਿਹੜੇ ਮੇਰੇ ਕੋਲ ਆਉਂਦੇ ਸੀ, ਅਸੀਂ ਘਰਾਂ ਤੱਕ ਵੀ ਪਹੁੰਚਾਏ ਉਹਨਾਂ ਨੂੰ, ਇਕੱਲੇ ਇਕੱਲੇ ਬੰਦੇ ਨੂੰ। ਔਰ ਇੰਨੇ ਜ਼ਿਆਦਾ ਸਮਰੱਥ ਹੋ ਗਏ ਕਿ ਜਿਹੜੇ ਕਿਤੇ ਘਰੇ ਬੈਠੇ ਡਿਪੈਂਡੈਂਟ ਸੀ ਤੇ ਲੋਕਾਂ ਨੂੰ ਵੀ, ਆਪਣੇ ਰਿਸ਼ਤੇਦਾਰਾਂ ਨੂੰ ਵੀ ਕਈ ਵਾਰੀ ਬੋਝ ਲੱਗਣ ਲੱਗ ਜਾਂਦੇ ਆ, ਉਹ ਲੋਕਾਂ ਨੇ ਆਪਣਾ ਘਰੋਂ ਬਾਹਰ ਨਿਕਲਣਾ ਸ਼ੁਰੂ ਕੀਤਾ, ਆਪਣਾ ਕੋਈ ਕੰਮਕਾਰ ਸ਼ੁਰੂ ਕਰਨਾ ਸ਼ੁਰੂ ਕੀਤਾ। ਸੋ ਮੈਂ ਕਹਾਂਗੀ ਕਿ ਇਹ ਜਿਹੜੇ ਵੀ ਦਿਵਿਆਂਗ ਭੈਣ ਭਰਾ ਨੇ, ਉਹਨਾਂ ਨੂੰ ਅਸੀਂ ਸਮਰੱਥ ਬਣਾਉਣ ਦੇ ਲਈ ਇਹ ਉਪਰਾਲਾ ਕੀਤਾ।
ਹੋਰ ਕਿੰਨੇ ਕੁ ਜਿਹੜੇ ਰਹਿ ਗਏ ਹੈਗੇ ਸਰਵੇ ਦੇ ਮੁਤਾਬਕ ਹੈਗੇ, ਕਿਸ ਤਰ੍ਹਾਂ ਦਾ ਮੈਸੇਜ ਦੋਗੇ, ਕਿੰਨੇ ਕੁ ਤਾਲਮੇਲ ਬਣਾ ਸਕਣ ਜਿਹੜੇ ਅਸੀਂ?
ਮੈਂ ਹਮੇਸ਼ਾ ਹੀ ਕਹਿੰਦੀ ਰਹੀ ਹਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਊਗਾ, ਡੇਢ ਕੁ ਸਾਲ ਪਹਿਲਾਂ ਮਲੋਟ 'ਚ ਬਹੁਤ ਵੱਡਾ ਕੈਂਪ ਲੱਗਿਆ ਸੀ ਔਰ ਅਸੀਂ ਉਹਦੇ ਵਿੱਚ ਸਰਟੀਫਿਕੇਟ ਵੀ ਬਣਾਏ ਸੀ, ਕਿਉਂਕਿ ਸਰਟੀਫਿਕੇਟਸ ਦੀ ਵੀ ਨਾਲ ਲੋੜ ਹੁੰਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੁਛ-ਕੁਛ ਪਿੰਡਾਂ ਦਾ ਕਲਸਟਰ ਲੈ ਕੇ ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਇਹਨਾਂ ਨੂੰ ਜਿਹੜੇ ਲੋੜਵੰਦ ਆ ਉਹਨਾਂ ਦੇ ਸਰਟੀਫਿਕੇਟਸ ਵੀ ਬਣਾਵਾਂਗੇ ਔਰ ਸਰਟੀਫਿਕੇਟ ਦੇ ਬੇਸ ਤੇ ਜਿੰਨੀ ਵੀ ਉਹਨਾਂ ਨੂੰ ਸਹੂਲਤ ਦਿੱਤੀ ਜਾ ਸਕਦੀ ਹੈ ਉਹ ਵੀ ਦਵਾਂਗੇ ਤੇ ਉਹਨਾਂ ਨੂੰ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਅਸੀਂ ਪੂਰਾ ਯੋਗਦਾਨ ਉਹਨਾਂ ਦਾ ਦੇਵਾਂਗੇ।
ਜਿਵੇਂ ਕਿ ਇੱਕ ਨਿਰਦੇਸ਼ ਜਾਰੀ ਕੀਤੇ ਹੈਗੇ ਹੈਗੇ ਜਿਹੜੇ ਮੰਗਤੇ ਬੱਚੇ ਹੈਗੇ ਮੰਗ ਰਹੇ ਹੈਗੇ ਆ, ਉਹਨਾਂ ਦੇ ਡੀਐਨਏ ਟੈਸਟ ਨੂੰ ਲੈ ਕੇ ਜਿਹੜਾ ਹੈਗਾ ਇਹਦਾ ਕੀ ਫਾਇਦਾ ਹੋਊਗਾ ਤੇ ਕਿਸ ਤਰ੍ਹਾਂ?
ਮੈਂ ਇਹ ਕਹਾਂਗੀ ਕਿ ਪੰਜਾਬ ਇੱਕ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਇਸ ਤਰ੍ਹਾਂ ਦਾ ਉਪਰਾਲਾ ਪੂਰੇ ਭਾਰਤ 'ਚ ਕਿਸੇ ਨੇ ਨਹੀਂ ਕੀਤਾ ਹੋਣਾ। ਔਰ ਇਹਦਾ ਮੰਤਵ ਇਹੀ ਸੀ, ਕਿਉਂਕਿ ਮੈਂ ਪਿਛਲੇ ਦੋ ਸਾਲਾਂ ਤੋਂ ਲੱਗੀ ਹੋਈ ਸੀ, ਜਿਹੜੇ ਬੱਚੇ ਭੀਖ ਮੰਗਦੇ ਉਹਨਾਂ ਨੂੰ ਰੋਕਿਆ ਜਾਵੇ। ਅਸੀਂ ਬੜੇ ਤਰੀਕੇ ਅਪਣਾਏ, ਅਸੀਂ ਰੈਸਕਿਊ ਵੀ ਕੀਤੇ ਤਿੰਨ ਸੌ ਤੋਂ ਵੱਧ ਬੱਚਾ, ਪਰ ਇੱਥੇ ਡਾਊਟ ਪੈਦਾ ਹੁੰਦਾ ਸੀ ਕਿ ਕਿਉਂ ਉਹ ਬੱਚੇ ਬਾਰ-ਬਾਰ ਸੜਕਾਂ ਤੇ ਆਉਂਦੇ ਆ ਔਰ ਉਹਨਾਂ ਦੇ ਨਾਲ ਜਿਹੜੇ ਵੱਡੇ ਪਿੱਛੇ ਹੁੰਦੇ ਆ ਉਹ ਕੌਣ ਨੇ, ਕਿਉਂਕਿ ਉਹ ਮਾਂ-ਬਾਪ ਦੱਸਦੇ ਆਪਦੇ ਆਪ ਨੂੰ। ਸੋ ਡੀਐਨਏ ਟੈਸਟ ਕਰਾਉਣ ਦਾ ਇਹੀ ਮਕਸਦ ਹੈ ਕਿ ਜਿਹੜੇ ਉਹਨਾਂ ਤੋਂ ਭੀਖ ਮੰਗਵਾਉਂਦੇ ਕਿ ਵਾਕਈ ਉਹਨਾਂ ਦੇ ਮਾਂ-ਬਾਪ ਨੇ, ਜੇ ਮਾਂ-ਬਾਪ ਨਹੀਂ ਹੈ ਤਾਂ ਉਹ ਕਿੱਥੋਂ ਬੱਚੇ ਚੱਕ ਕੇ ਲਿਆਉਂਦੇ ਨੇ ਜਾਂ ਉਹਨਾਂ ਨੂੰ ਅਪਾਹਜ ਬਣਾਉਂਦੇ ਨੇ। ਸੋ ਇਸ ਤਰ੍ਹਾਂ ਡੀਐਨਏ ਟੈਸਟ ਦੇ ਨਾਲ ਇਹ ਜਿਹੜੇ ਫੜੇ ਜਾਣਗੇ, ਜਿਹੜੇ ਟ੍ਰੈਫਿਕਿੰਗ ਦਾ ਧੰਦਾ ਅਪਣਾਇਆ ਹੋਇਆ, ਔਰ ਉਹਨਾਂ ਨੂੰ ਸਖਤ ਸਜ਼ਾਵਾਂ ਅਸੀਂ ਦੇਵਾਂਗੇ।
ਕਿਸ ਕੋਈ ਇਸ ਤਰ੍ਹਾਂ ਦੇ ਕੋਈ ਸਾਹਮਣੇ ਵੀ ਆਏ ਹੈਗੇ ਜਿਹੜੇ ਕਿ ਇਸ ਤਰ੍ਹਾਂ ਦੇ ਬੱਚਿਆਂ ਤੋਂ ਕਾਰੋਬਾਰ ਕਰਵਾਉਂਦੇ ਸੀ?
ਦੇਖੋ, ਆਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਕਿਉਂਕਿ ਇਹ ਹਲੇ ਰੀਸੈਂਟਲੀ ਅਸੀਂ ਜਿਹੜੀ ਸਕੀਮ ਲੈ ਕੇ ਆਏ ਆ, ਬਹੁਤ ਵੱਡੇ ਵੱਡੇ ਗੈਂਗ ਜਿਹੜੇ ਆ ਸਾਹਮਣੇ ਆਉਣਗੇ।
ਕੀ ਨਿਰਦੇਸ਼ ਕੀ ਦਿੱਤੇ ਹੈਗੇ ਡੀਸੀ ਨੂੰ, ਕਿੰਨੇ ਚਿਰ ਤੱਕ ਜਿਹੜਾ ਰਿਪੋਰਟ ਦੇਣਗੇ ਇਸ ਨੂੰ?
ਅਹ ਦੇਖੋ, ਫਿਲਹਾਲ ਤਾਂ ਇਹੀ ਨਿਰਦੇਸ਼ ਹੈ ਵੀ ਜਿੱਥੇ ਵੀ ਕਿਤੇ, ਮੈਂ ਆਪਣੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਾਂਗੀ ਵੀ ਕਿਸੇ ਵੀ ਬੱਚੇ ਨੂੰ ਭੀਖ ਮੰਗਦਾ ਦੇਖੋ ਤਾਂ ਉਹਨੂੰ ਬਿਲਕੁਲ ਉਹਨੂੰ ਕੁਛ ਨਹੀਂ ਦੇਣਾ, ਬਲਕਿ ਉਹਦੀ ਰਿਪੋਰਟ ਕਰਨੀ ਹੈ। ਇੱਕ ਜ਼ੀਰੋ ਨੌਂ ਅੱਠ ਸਾਡਾ ਹੈਲਪਲਾਈਨ ਨੰਬਰ ਹੈ, ਉਹਦੇ ਤੇ ਡਾਇਲ ਕਰਕੇ ਦੱਸੋ ਵੀ ਇਹ ਬੱਚਾ ਇੱਥੇ ਖੜਾ ਭੀਖ ਮੰਗ ਰਿਹਾ। ਅਸੀਂ ਉਹਨਾਂ ਬੱਚਿਆਂ ਨੂੰ ਸਕੂਲਾਂ 'ਚ ਲੈ ਕੇ ਜਾਣਾ ਹੈ, ਅਸੀਂ ਉਹਨਾਂ ਬੱਚਿਆਂ ਨੂੰ ਸੜਕਾਂ ਤੇ ਨਹੀਂ ਰੁਲਣ ਦੇਣਾ। ਸੋ ਇਹ ਆਪਣੇ ਸਾਰਿਆਂ ਦੇ ਸਹਿਯੋਗ ਨਾਲ ਹੋਊਗਾ, ਦੇਖਦੇ ਹਾਂ ਕਿੰਨੀ ਦੇਰ 'ਚ ਹੁੰਦਾ।
ਅਹ ਅੰਮ੍ਰਿਤਸਰ ਦੇ ਬਾਈ ਇਲੈਕਸ਼ਨ ਦੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ?
ਅਸੀਂ ਅਹ, ਤਿਆਰੀ ਸਾਨੂੰ ਲੋਕ ਕਰਵਾਉਂਦੇ ਆ, ਲੋਕ ਉਹਨਾਂ ਨੇ ਹਮੇਸ਼ਾ ਹੀ ਸਾਥ ਦਿੱਤਾ। ਤੁਸੀਂ ਦੇਖਿਆ ਕਿ ਮੈਨੂੰ ਲੱਗਦਾ ਜਿੰਨੀਆਂ ਆਮ ਆਦਮੀ ਪਾਰਟੀ ਨੇ ਬਾਈ ਇਲੈਕਸ਼ਨਸ ਫੇਸ ਕੀਤੀਆਂ, ਉਨੀਆਂ ਕਿਸੇ ਵੀ ਸਰਕਾਰ ਨੇ ਨਹੀਂ ਕੀਤੀਆਂ ਹੋਣੀਆਂ। ਸੋ ਇੱਕ ਤਾਂ ਬਹੁਤ ਵੱਡਾ ਲਾਸ ਹੋਇਆ ਜਿਹੜੇ ਸਾਡੇ ਐਮਐਲਏ ਸਾਹਿਬ ਇਸ ਦੁਨੀਆ ਤੋਂ ਚਲੇ ਗਏ, ਪਰ ਜਿੱਥੇ ਲੋੜ ਹੈ ਉੱਥੇ ਇਲੈਕਸ਼ਨ ਕਰਾਉਣੀ ਪੈਂਦੀ ਹੈ। ਸੋ ਪੂਰਨ ਜਿਹੜਾ ਕਹਾਂਗੇ ਸਹਿਯੋਗ ਜਿਹੜਾ ਲੋਕਾਂ ਦਾ ਪਹਿਲਾਂ ਸੀ, ਉਹ ਉਸੇ ਤਰ੍ਹਾਂ ਹੀ ਸਾਡੇ ਨਾਲ ਖੜਾ।